Sanjh Punjab di TV ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di TV. ਪੰਜਾਬੀ ਸਾਹਿਤ ਸਭਾ ਮੰਚ ਹਰੀ ਕੇ ਕਲਾਂ ਦੀ ਮਹੀਨਾਵਾਰੀ ਮੀਟਿੰਗ ਹੋਈ, ਜਿਸ ਵਿੱਚ ਵੱਖ-ਵੱਖ ਕਵੀਆਂ ਅਤੇ ਲੇਖਕਾਂ ਨੇ ਕੀਤੀ ਸ਼ਮੂਲੀਅਤ। ਮੁਕਤਸਰ ਜ਼ਿਲ੍ਹੇ ਦੇ ਨੇੜਲੇ ਪਿੰਡ ਹਰੀ ਕੇ ਕਲਾਂ ਵਿਖੇ ਪੰਜਾਬੀ ਸਾਹਿਤ ਸਭਾ ਹਰੀ ਕੇ ਕਲਾਂ ਵੱਲੋਂ ਮਹੀਨਾਵਾਰੀ ਮੀਟਿੰਗ ਕਰਵਾਈ ਗਈ, ਜਿਸ ਵਿੱਚ ਵੱਖ-ਵੱਖ ਲੇਖਕ, ਗੀਤਕਾਰ ਅਤੇ ਪੰਜਾਬੀ ਸਾਹਿਤ ਪ੍ਰੇਮੀਆਂ ਨੇ ਬੰਨ੍ਹਿਆ ਰੰਗ ਤੇ ਆਪਣੇ-ਆਪਣੇ ਸਭਾ ਵਿੱਚ ਕੀਤੇ ਵਿਚਾਰ ਪੇਸ਼। ਸਾਹਿਤ ਸਭਾ 'ਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨ ਪਹੁੰਚੇ ਗੁਰਮੀਤ ਸਿੰਘ ਅਤੇ ਗੁਰਦੀਪ ਸਿੰਘ ਮੜਾਕ ਨੇ ਨੌਜਵਾਨਾਂ ਨੂੰ ਚੰਗਾ ਲਿਖਣ ਅਤੇ ਪੜ੍ਹਨ ਦੇ ਨਾਲ-ਨਾਲ ਪ੍ਰੇਰਿਤ ਵੀ ਕੀਤਾ। ਸ਼੍ਰੀ ਮੁਕਤਸਰ ਸਾਹਿਬ ਤੋਂ ਲਖਵਿੰਦਰ ਬਰਾੜ ਦੀ ਵਿਸ਼ੇਸ਼ ਰਿਪੋਰਟ।
ਮੇਰੀ ਤਾਂ ਰੂਹ ਸੱਜਣਾ ਵੇ ਕੋਲ ਤੇਰੇ ਰਹਿੰਦੀ ਆ, ਵਿਛੋੜੀ ਨਾ ਸਾਨੂੰ ਕਦੇ, ਮੈਂ ਇਹੀ ਰੱਬ ਨੂੰ ਕਹਿੰਦੀ ਹਾਂ। ਤੇਰੇ ਨਾਲ ਹੀ ਜਿਉਣਾ ਏ, ਤੇਰੇ ਨਾਲ ਮਰਾਂਗੇ, ਗੱਲ ਕੀਤੀ ਜੇ ਛੱਡਣ ਦੀ ਨਾ ਹਾਮੀ ਭਰਾਂਗੇ। ਤੇਰੇ ਸੀ, ਤੇਰੇ ਹਾਂ, ਤੇਰੇ ਰਹਾਂਗੇ, ਗੱਲ ਕੀਤੀ ਜੇ ਛੱਡਣ ਦੀ ਨਾ ਹਾਮੀ ਭਰਾਂਗੇ।
ਹਾਏ ਦੋ ਤਿੰਨ ਦਿਨ ਦਾ ਕਿੱਥੇ ਸੀ, ਵੇਖਿਆ ਨੀ ਤੈਨੂੰ ਵੇ, ਗੱਲਾਂ ਝੜੀ ਉਤਰੀ ਜਾਣ ਮੇਰੇ, ਹਾਏ ਫਿਕਰ ਰਹਿੰਦਾ ਸੀ ਮੈਨੂੰ ਵੇ। ਤੈਨੂੰ ਆਉਂਦੇ ਜਾਂਦੇ ਨੂੰ ਤੱਕਦੀ ਰਹਾਂ, ਤੈਨੂੰ ਆਉਂਦੇ ਜਾਂਦੇ ਨੂੰ ਤੱਕਦੀ ਰਹਾਂ, ਇਹੋ ਜਿਹਾ ਜੁਗਾੜ ਬਣਾਇਆ ਵੇ। ਇੱਕ ਤੇਰੇ ਕਰਕੇ ਵੇ ਸੱਜਣਾ ਮੈਂ ਚਰਖਾ ਗਲੀ ਵਿੱਚ ਡਾਇਆ ਏ। ਹਾਏ ਤੇਰੇ ਕਰਕੇ ਵੇ ਸੱਜਣਾ, ਹਾਏ ਮੈਂ ਚਰਖਾ ਗਲੀ ਵਿੱਚ ਡਾਇਆ ਏ।
ਟਾਈਮ ਆਉਂਦਾ ਹਰ ਇੱਕ ਦਾ ਏ, ਜੱਗ ਜਾਣਦਾ। ਹਾਂ, ਕਿੰਨੀ ਮਾੜੀ ਕੀਤੀ ਸਾਡੇ ਨਾਲ ਰੱਬ ਜਾਣਦਾ। ਹਾਂ, ਟਾਈਮ ਆਉਂਦਾ ਹਰ ਇੱਕ ਦਾ ਏ, ਜੱਗ ਜਾਣਦਾ, ਕਿੰਨੀ ਮਾੜੀ ਕੀਤੀ ਸਾਡੇ ਨਾਲ ਰੱਬ ਜਾਣਦਾ। ਹਾਂ, ਹੱਥਾਂ ਚੋਂ ਸੀ ਹੱਥ ਛੁੱਟੇ, ਸਬਰਾਂ ਦੇ ਬੰਨ ਟੁੱਟੇ, ਹੱਥਾਂ ਚੋਂ ਸੀ ਹੱਥ ਛੁੱਟੇ, ਸਬਰਾਂ ਦੇ ਬੰਨ ਟੁੱਟੇ, ਬਣਿਆ ਸੀ ਯਾਰ ਤੇਰਾ ਬੜੀ ਦੂਰ ਦਾ। ਹਾਂ, ਤੈਨੂੰ ਦੱਸੂਗਾ ਕਹਾਣੀ ਮੈਂ ਰਿਪੀਟ ਕਰਕੇ ਨੀ, ਕਿਵੇਂ ਤੋੜਿਆ ਜਾਂਦਾ ਏ ਦਿਲ ਬੇਕਸੂਰ ਦਾ। ਦੱਸੂਗਾ ਕਹਾਣੀ ਮੈਂ ਰਿਪੀਟ ਕਰਕੇ ਨੀ, ਕਿਵੇਂ ਤੋੜਿਆ ਜਾਂਦਾ ਏ ਦਿਲ ਬੇਕਸੂਰ ਦਾ, ਕਿਵੇਂ ਤੋੜਿਆ ਜਾਂਦਾ ਏ ਦਿਲ ਬੇਕਸੂਰ ਦਾ।
ਤੂੰ ਚੰਡੀਗੜ੍ਹ ਵਿੱਚ ਪੜ੍ਹਦੀ ਨੀ, ਤੂੰ ਧੀ ਐ ਵੱਡੇ ਘਰ ਦੀ ਨੀ, ਤੇਰੀ ਕੋਠੀ ਮੂਹਰੇ ਪਾਰਕ ਨੇ, ਸਾਡੀ ਬੈਠਕ ਮੂਹਰੇ ਮੇਟ ਨਹੀਂ। ਤੂੰ ਨਾ ਕਰ ਸਾਨੂੰ ਪਿਆਰ ਬਿੱਲੋ, ਅਸੀਂ ਪਿਆਰ ਕਰਨ ਦੇ ਲਾਇਕ ਨਹੀਂ। ਤੂੰ ਨਾ ਕਰ ਸਾਨੂੰ ਪਿਆਰ ਬਿੱਲੋ, ਅਸੀਂ ਪਿਆਰ ਕਰਨ ਦੇ ਲਾਇਕ ਨਹੀਂ।
ਹਮ ਬੂਹੇ ਵਿੱਚ ਖੜੀ ਅੰਗ ਲੈਂਦੇ ਅੰਗੜਾਈਆਂ ਜਾਨ ਕੱਢਦਾ ਏ ਠੋਡੀ ਵਾਲਾ ਤੈਨੀ, ਸਾਰਿਆਂ ਤੋਂ ਲੱਗਦੀ ਅਲੱਗ ਸੁਣ ਸੋਹਣੀਏ ਨੀ ਕੱਲੀ ਕਿਤੇ ਆ ਕੇ ਸਾਨੂੰ ਮਿਲਣੀ। ਹਮ ਬੂਹੇ ਵਿੱਚ ਖੜੀ ਅੰਗ ਲੈਂਦੇ ਅੰਗੜਾਈਆਂ ਜਾਨ ਕੱਢਦਾ ਏ ਠੋਡੀ ਵਾਲਾ ਤੈਨੀ, ਸਾਰਿਆਂ ਤੋਂ ਲੱਗਦੀ ਅਲੱਗ ਸੁਣ ਸੋਹਣੀਏ ਨੀ ਕੱਲੀ ਕਿਤੇ ਆ ਕੇ ਸਾਨੂੰ ਮਿਲਣੀ। ਗੋਰੀਆਂ ਬਾਹਾਂ 'ਚ ਪਾਏ ਕੰਗਣ ਕੁੜੇ, ਗੋਰੀਆਂ ਬਾਹਾਂ 'ਚ ਪਾਏ ਕੰਗਣ ਕੁੜੇ, ਸਾਡਾ ਤੇਰੇ ਵੱਲ ਖਿੱਚਦੇ ਧਿਆਨ ਨੀ। ਦੇਖੀ ਕਿਤੇ ਹੱਥ ਨਾ ਚੜਾ ਜੀ ਪਤਲੋ ਨੀ ਸਾਡੀ ਤੇਰੇ ਵਿੱਚ ਵਸਦੀ ਐ ਜਾਨ ਨੀ। ਦੇਖੀ ਕਿਤੇ ਹੱਥ ਨਾ ਚੜਾ ਜੀ ਪਤਲੋ ਨੀ ਸਾਡੀ ਤੇਰੇ ਵਿੱਚ ਵਸਦੀ ਐ ਜਾਨ ਨੀ, ਨੀ ਸਾਡੀ ਤੇਰੇ ਵਿੱਚ ਵਸਦੀ ਐ ਜਾਨ ਨੀ।
ਖੜੀ ਤੇਰੇ ਘਰ ਦੀ ਉਡੀਕਾਂ ਮੈਂ, ਮਾਰ ਮਾਰ ਥੱਕ ਗਈਆਂ ਕੰਧਾਂ ਉੱਤੇ ਲੀਕਾਂ ਮੈਂ। ਤੇਰੀ ਉਡੀਕ ਵਿੱਚ ਲੰਘੇ ਦਿਨ ਸਾਰਾ, ਤੇਰੀ ਉਡੀਕ ਵਿੱਚ ਲੰਘੇ ਦਿਨ ਸਾਰਾ, ਰਹਾ ਮੈਂ ਤੇਰੀ, ਰਹਾ ਮੈਂ ਤੇਰੀ ਵੇਟ ਕਰਦੀ ਵੇ ਤੂੰ ਆਉਂਦਾ ਨੀ ਪੁਲਸੀਆ ਯਾਰਾ, ਰਹਾ ਮੈਂ ਤੇਰੀ ਵੇਟ ਕਰਦੀ।
ਹਾਂ ਖੌਰੇ ਕਿਹੜੇ ਖੂਹ ਵਿੱਚ ਸਿੱਟ ਤੇ ਮਾਵਾਂ ਦੇ ਪੁੱਤ ਹੀਰੇ, ਹਾਂ ਕਿੰਨੇ ਘਰ ਆ ਉਜੜ ਗਏ ਚਿੱਟੇ ਨੇ ਪਾਤੇ ਕੀੜੇ। ਹਾਂ ਮੱਖਣ ਸਿਆਂ ਗੱਲ ਮੁੱਕਦੀ ਇੱਥੇ ਪੱਲੇ ਰਹਿ ਗਏ ਪਾਟੇ ਲੀੜੇ। ਹਾਂ ਮੱਖਣ ਸਿਆਂ ਗੱਲ ਮੁੱਕਦੀ ਇੱਥੇ ਪੱਲੇ ਰਹਿ ਗਏ ਪਾਟੇ ਲੀੜੇ। ਹਾਂ ਕੱਲਾ ਚਿੱਟੇ ਨੂੰ ਮੈਂ ਦੋਸ਼ ਨਹੀਂ ਦਿੰਦਾ ਆਪਣੇ ਹੀ ਪੱਟ ਚੀਰੇ। ਹਾਂ ਜੇ ਮੈਂ ਵੇਚਾਂ ਮੇਰਾ ਪੁੱਤ ਹੀ ਖਿੱਚਦਾ ਫਿਰਦਾ ਬੀੜੇ। ਹਾਂ ਜੇ ਮੈਂ ਵੇਚਾਂ ਮੇਰਾ ਪੁੱਤ ਹੀ ਖਿੱਚਦਾ ਫਿਰਦਾ ਬੀੜੇ।
ਝੂਠ ਝਾਠ ਕਦੇ ਕੁਦੇ ਚੱਲ ਚੁੱਲ ਜਾਂਦਾ, ਪਰ ਦਿਲਾਂ ਵਿੱਚ ਹੋਣ ਨਾ ਬੇਈਮਾਨੀਆਂ। ਯਾਰੀ ਲੱਗੀ ਹੋਵੇ ਤਾਂ ਭਰਾਵਾਂ ਤੋਂ ਵੀ ਵੱਧ, ਗਿਣੀਆਂ ਨਾ ਠਿਆਨੀਆਂ ਚਵਾਨੀਆਂ। ਯਾਰੀ ਇੱਕ ਜ਼ਿੰਦਗੀ ਦੀ ਯਾਦਗਾਰ ਹੁੰਦੀ ਯਾਰੋ, ਯਾਰਾਂ ਬਿਨਾਂ ਕਾਹਦੀਆਂ ਜਵਾਨੀਆਂ। ਯਾਰੀਆਂ ਦੇ ਵਿੱਚ ਲੈਣ ਦੇਣ ਹੋ ਜਾਂਦਾ, ਪਰ ਲੈਣ ਦੇਣ ਵਿੱਚ ਪੈਣ ਨਾ ਜਨਾਨੀਆਂ। ਇੱਕੋ ਥਾਲੀ ਖਾ ਕੇ ਵਿੱਚ ਛੇਕ ਕਰ ਦਿੰਦੇ ਜਦੋਂ ਮਨਾਂ ਵਿੱਚ ਆਉਂਦੀਆਂ ਹਰਾਮੀਆਂ। ਹਰੀ ਕੇ ਕਲਾਂ ਵਿੱਚ ਸੱਚ ਆਖਦੇ ਸਿਆਣੇ ਜਗਤਾਰ, ਯਾਰੀ ਲਾਇਓ ਦੇਖ ਖਾਨਦਾਨੀ।
ਬੇਬੇ ਮੇਰਾ ਵਿਆਹ ਨਾ ਕਰੀਂ, ਬਾਪੂ ਮੇਰਾ ਵਿਆਹ ਨਾ ਕਰੀਂ। ਆਪਣੀ ਹੈ ਨੀਂਦੇ ਉੱਠਦੇ ਤੇ ਸੌਂਦੇ ਆਂ, ਬਾਪੂ ਜੀ ਦੇ ਸਿਰ ਤੇ ਨਜ਼ਾਰੇ ਅਸੀਂ ਲੈਨੇ ਆਂ। ਐ ਰੱਸਾ ਕਬੀਲਦਾਰੀ ਵਾਲਾ, ਰੱਸਾ ਕਬੀਲਦਾਰੀ ਵਾਲਾ, ਵੇਖੀ ਸਾਡੇ ਗਲ ਨਾ ਮੜੀਂ। ਉਹ ਬੇਬੇ ਮੇਰਾ ਵਿਆਹ ਨਾ ਕਰੀਂ, ਬਾਪੂ ਜੀ ਮੇਰਾ ਵਿਆਹ ਨਾ ਕਰੀਂ।
ਜਵਾਨੀ ਦੇ ਘੋੜੇ ਵੇ ਤੂੰ ਤਾਂ ਬਹੁਤ ਭਜਾਲੇ, ਵੇ ਤੂੰ ਤਾਂ ਬਹੁਤ ਭਜਾਲੇ, ਤੇਰਾ ਸਾਥ ਵੀ ਦੇਣਾ ਨੀ ਜਿਹੜੇ ਹੱਥੀਂ ਕੁੰਡੇ ਪਾਲੇ।
ਵੇ ਜਿਹੜੇ ਹੱਥੀਂ ਕੂੰਡੇ ਪਾਲੇ, ਕੀਤੇ ਮਾੜੇ ਕਰਮਾਂ ਦੀ ਹੁਣ ਭੁੱਲ ਬਖਸ਼ਾ ਵੇ। ਕਾਲੇ ਵਾਲਾਂ ਨਾਲ ਵਿਗੜ ਗਈ, ਚਿੱਟਿਆਂ ਨਾਲ ਬਣਾ ਲਾ ਵੇ। ਕਾਲੇ ਵਾਲਾਂ ਨਾਲ ਵਿਗੜ ਗਈ, ਚਿੱਟਿਆਂ ਨਾਲ ਬਣਾ ਲਾ ਵੇ।
ਤੇਰੇ ਸੱਚੀ ਰੰਗ ਨਿਆਰੇ, ਬੜੀ ਦੂਰੇ ਆ ਚੋਗ ਖਿਲਾਰੇ, ਵੇ ਅਸੀਂ ਚੁਗਣ ਦਾਤਿਆ ਜਾਣੇ, ਪਿੱਛੇ ਛੱਡ ਕੇ ਬਾਲ ਨਿਆਣੇ। ਖੌਰੇ ਮਿਲਾਂਗੇ ਕਦੋਂ ਦੁਬਾਰੇ, ਕੋਲੇ ਜਾਣਨ ਵਾਲੇ ਸਾਰੇ, ਦਿਲ ਲੱਗਦਾ ਨਾ ਜੀ ਹਾਲੇ। ਤੇਰੀਆਂ ਤੂੰ ਦਾਤਿਆ ਜਾਣੇ, ਤੇਰੇ ਮੰਨ ਕੇ ਬੈਠੇ ਭਾਣੇ, ਵੇ ਮੈਨੂੰ ਮੇਰੀ ਪਰਵਾਹ ਨਹੀਂ, ਸੋ ਵੇ ਮਾਲਕਾ ਸੁੱਖ ਰੱਖੀ ਮੇਰੀ ਮਾਂ ਦੀ।
ਖੜ੍ਹੇ ਆਂ ਸਵਾਲੀ ਹੱਥ ਜੋੜ ਕੇ, ਖੜ੍ਹੇ ਆਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਕਲਮ ਤੇ ਕਦਮ ਦੋਵੇਂ ਸੋਚ ਚੱਕੀਏ, ਡਿੱਗਦੇ ਨੂੰ ਦੇਖ ਕੇ ਕਦੇ ਨਾ ਹੱਸੀਏ। ਜੇ ਹੋਵੇ ਦਿਲ ਵਿੱਚ ਤਾਂਘ ਤਾਰਿਆਂ ਨੂੰ ਛੂਹਣ ਦੀ, ਸੋਚਾਂ ਵਾਲੀ ਪੌੜੀ ਉੱਚੀ ਲਾਉਣੀ ਪੈਂਦੀ ਆ। ਘਰੇ ਬੈਠ ਕੋਈ ਨੀ ਸਟਾਰ ਬਣਦਾ, ਇਹ ਤਾਂ ਮਿਹਨਤਾਂ ਨਾਲ ਮੰਜ਼ਿਲ ਬਣਾਉਣੀ ਪੈਂਦੀ ਆ। ਘਰੇ ਬੈਠ ਕੋਈ ਨੀ ਸਟਾਰ ਬਣਦਾ, ਇਹ ਤਾਂ ਮਿਹਨਤਾਂ ਨਾਲ ਮੰਜ਼ਿਲ ਬਣਾਉਣੀ ਪੈਂਦੀ ਆ।
ਚੰਦਰੀਏ ਇਹ ਸਰਕਾਰ ਨੀ ਮਾਏ ਤੇ ਚੰਦਰ ਹੀ ਸਿੱਧੇ ਕੀਤੇ ਨੇ। ਫੁੱਲਾਂ ਵਰਗਾ ਸੀ ਤੇਰਾ ਪੁੱਤ ਅੰਮੀਏ, ਫੁੱਲਾਂ ਵਰਗਾ ਸੀ ਤੇਰਾ ਪੁੱਤ ਅੰਮੀਏ, ਮਾਰ ਸਿੱਟਿਆ ਨੀ ਇਸ ਚਿੱਟੇ ਨੇ। ਫੁੱਲਾਂ ਵਰਗਾ ਸੀ ਤੇਰਾ ਪੁੱਤ ਅੰਮੀਏ, ਮਾਰ ਸਿੱਟਿਆ ਨੀ ਇਸ ਚਿੱਟੇ ਨੇ।
ਸਤਨਾਮ ਹਰੀ ਕਿਆਂ ਵਾਲਿਆ, ਪਿੰਡ ਹਰੀ ਕਿਆਂ ਵਾਲਿਆ, ਗੱਲਾਂ ਪੈਸੇ ਤੇ ਤੁਲ ਗਈਆਂ, ਪੈਸੇ ਤੇ ਤੁਲ ਗਈਆਂ। ਆ ਨਵੀਆਂ ਉੱਠੀਆਂ ਹੀਰਾਂ ਇੰਸਟਾ ਉੱਤੇ ਰੁਲ ਗਈਆਂ, ਆ ਨਵੀਆਂ ਉੱਠੀਆਂ ਹੀਰਾਂ ਇੰਸਟਾ ਉੱਤੇ ਰੁਲ ਗਈਆਂ। ਹਾਂ ਪਹਿਲਾਂ ਆਪ ਕਲਿੱਪ ਬਣਾ ਕੇ, ਆਪ ਵੀਡੀਓ ਬਣਾ ਕੇ ਉਦੋਂ ਖਿੜ ਖਿੜ ਹੱਸਦੀਆਂ ਨੇ, ਹਾਂ ਖਿੜ ਖਿੜ ਹੱਸਦੀਆਂ ਨੇ। ਆ ਸਾਡੇ ਨਾਲ ਧੱਕਾ ਜਾ ਹੋ ਗਿਆ, ਫਿਰ ਜਾ ਥਾਣੇ ਦੱਸਦੀਆਂ ਨੇ। ਆ ਸਾਡੇ ਨਾਲ ਧੱਕਾ ਜਾ ਹੋ ਗਿਆ, ਫਿਰ ਜਾ ਥਾਣੇ ਦੱਸਦੀਆਂ ਨੇ।
ਅੱਜ ਪਿੰਡ ਹਰੀਕੇ ਕਲਾਂ ਵਿਖੇ ਪੰਜਾਬੀ ਸਾਹਿਤ ਸਭਾ ਦੀ ਪਲੇਠੀ ਮੀਟਿੰਗ ਕੀਤੀ ਗਈ ਸਰਕਾਰੀ ਪ੍ਰਾਇਮਰੀ ਸਕੂਲ ਮੇਨ ਵਿਖੇ। ਜੋ ਸਾਡੇ ਨਵੇਂ ਨੌਜਵਾਨ ਮੁੰਡੇ ਆਏ ਆ, ਇਹਨਾਂ ਨੇ ਆਪਣਾ ਗੀਤ ਔਰ ਸ਼ੇਅਰ ਗਜ਼ਲਾਂ ਸੁਣਾ ਕੇ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ। ਅਸੀਂ ਇਹਨਾਂ ਨੂੰ ਤਹਿ ਦਿਲੋਂ ਜੀ ਆਇਆਂ ਕਹਿੰਦੇ ਹਾਂ। ਹਰ ਮਹੀਨੇ ਦੇ ਅਖੀਰਲੇ ਐਤਵਾਰ ਸਾਡੀ ਮੀਟਿੰਗ ਰੱਖੀ ਜਾਂਦੀ ਆ। ਸਾਰੇ ਸਾਡੇ ਅਹੁਦੇਦਾਰ ਸਾਹਿਬਾਨ ਬੈਠੇ ਨੇ। ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਅਸੀਂ ਹਰ ਮਹੀਨੇ ਦੇ ਲਾਸਟ ਐਤਵਾਰ ਇਹ ਮੀਟਿੰਗ ਰੱਖਦੇ ਹਾਂ। ਦਸ ਤੋਂ ਪੰਦਰਾਂ ਮੁੰਡੇ ਜਿਹੜੇ ਨੌਜਵਾਨ ਹੈਗੇ ਆ, ਗਾਉਣ ਵਜਾਉਣ ਦੇ ਸ਼ੌਕੀਨ ਆ, ਸ਼ੇਰ ਔਰ ਗਜ਼ਲਾਂ ਸੁਣਾਈਆਂ ਇਹਨਾਂ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹਾਂ ਜੋ ਦੂਰੋਂ ਨੇੜਿਓਂ ਮੇਰੇ ਵੀਰ ਇਸ ਮੀਟਿੰਗ ਦੇ ਵਿੱਚ ਪਹੁੰਚੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ।
ਚਲੋ ਬਸ ਠੀਕ ਹੈ ਜੀ। ਜਿਹੜਾ ਪ੍ਰਧਾਨ ਸਾਹਿਬ ਨੇ ਦੱਸਿਆ, ਜਿਵੇਂ ਅੱਜ ਕਾਫੀ ਸਮੇਂ ਬਾਅਦ ਸਾਡੀ ਇਹ ਮੀਟਿੰਗ ਹੋਈ ਹੈ, ਕੁਝ ਸਮਾਂ ਸਾਨੂੰ ਗੈਪ ਪਾਉਣਾ ਪੈ ਗਿਆ ਗਰਮੀ ਗੁਰਮੀ ਜ਼ਿਆਦਾ ਹੋਣ ਕਾਰਨ ਵੀ, ਪਰ ਅਸੀਂ ਵੱਧ ਤੋਂ ਵੱਧ ਜਿਹੜੇ ਸਾਨੂੰ ਵੇਖ ਰਹੇ ਆ, ਸੁਣ ਰਹੇ ਆ, ਅਸੀਂ ਬੇਨਤੀ ਕਰਦੇ ਹਾਂ ਜਿਹੜੇ ਕੋਈ ਪੰਜਾਬੀ ਸਾਹਿਤ ਨਾਲ ਜੁੜਨ ਵਾਲੇ ਵੀਰ ਹੈ, ਉਹ ਬਿਨਾਂ ਝਿਜਕ ਇਸ ਸਾਡੀ ਸੰਸਥਾ 'ਚ ਆਉਣ, ਸਾਹਿਤ ਸਭਾ 'ਚ ਆਉਣ ਅਤੇ ਅਸੀਂ ਉਹਨਾਂ ਨੂੰ welcome ਕਰਾਂਗੇ, ਉਤਸ਼ਾਹਿਤ ਕਰਾਂਗੇ। ਜਿੰਨਾ ਕੁ ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ, ਉਹਨਾਂ ਨੂੰ ਦੱਸਾਂਗੇ, ਸੁਣਾਂਗੇ ਅਤੇ ਤਾਂ ਜੋ ਲੋਕਾਂ ਦੇ ਵਿੱਚ ਉਹ ਆਪਦਾ ਜਿਹੜਾ ਕੋਈ ਇਸ ਤਰ੍ਹਾਂ ਦਾ ਸਾਹਿਤਕ ਪੱਖ ਰੱਖ ਸਕਣ। ਮਿਹਰਬਾਨੀ।
ਅੱਜ ਗੌਰਮੈਂਟ ਪ੍ਰਾਇਮਰੀ ਸਕੂਲ ਹਰੀਕੇ ਕਲਾਂ ਸਾਹਿਤ ਸਭਾ ਦੀ ਇਕੱਤਰਤਾ ਹੋਈ। ਸਾਡੇ ਨੌਜਵਾਨ ਬੱਚੇ ਜਿਨ੍ਹਾਂ ਨੇ ਇੱਥੇ ਭਾਗ ਲਿਆ, ਗਜ਼ਲਾਂ ਅਤੇ ਗੀਤ ਗਾਏ ਹੈ, ਇਹਨਾਂ ਦੇ ਜੋ ਹੌਲੀ ਹੌਲੀ ਨਿਖਾਰ ਆਉਂਦਾ। ਸੋ ਅਸੀਂ ਇਹਨਾਂ ਬੱਚਿਆਂ ਨੂੰ ਧੰਨਵਾਦ ਕਰਦੇ ਹਾਂ ਅਤੇ ਬੇਨਤੀ ਵੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਹਿੱਸਾ ਲਿਆ ਕਰਨ ਸਭਾ 'ਚ, ਹੋਰ ਆਪਣੇ ਨਾਲ ਦੇ ਸਾਥੀਆਂ ਨੂੰ ਵੀ ਲੈ ਕੇ ਆਉਣ ਤਾਂ ਕਿ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਸਕੀਏ।